ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਚੌਂਤੀ ਸਾਲ ਫੌਜ ਦੇ ਵਿੱਚ ਨੌਕਰੀ ਕਰ ਚੁੱਕੇ sabka foji ਦੀ, ਜਿਸ ਨੇ ਸਰਕਾਰ ਨੂੰ ਬੇਨਤੀ ਕੀਤੀ ਆ ਵੀ ਮੇਰੀ ਜ਼ਮੀਨ ਨੂੰ ਬਚਾਇਆ ਜਾਵੇ, ਨਹੀਂ ਤਾਂ ਮੈਂ ਬਰਬਾਦ ਹੋ ਜਾਊਂਗਾ, ਮਾਰਿਆ ਜਾਊਂਗਾ। ਗੱਲ ਕੀ ਆ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਅੱਗੇ। ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਮੋਟੀ ਮੋਟੀ ਗੱਲ ਦੱਸ ਦਿੰਦੇ ਆ, ਇਸ sabka foji ਦੇ ਖੇਤਾਂ ਦੇ ਕੋਲੋਂ ਨਹਿਰ ਜਾ ਰਹੀ ਆ ਤੇ ਨਹਿਰ ਦੇ ਸਾਈਡ ਦੇ ਵਿੱਚ ਰੇਤਾ ਕੱਢਣ ਵਾਲੇ ਪਲਾਂਟ ਇਹਨਾਂ ਦੇ ਖੇਤਾਂ ਦੇ ਵਿੱਚ ਸਥਾਪਿਤ ਕਰ ਦਿੱਤੇ ਗਏ ਤੇ ਜਿਹੜਾ ਇਹਨਾਂ ਦਾ ਕਨੈਕਸ਼ਨ ਆ ਬੋਰਵੈਲ ਦਾ, ਉਹ ਵੀ ਪੱਟਿਆ ਜਾ ਚੁੱਕਿਆ ਆ। ਸੋ ਇਹਨਾਂ ਦੇ ਵੱਲੋਂ ਬੇਨਤੀ ਕੀਤੀ ਗਈ ਆ ਵੀ ਇੱਦਾਂ ਨਾ ਕੀਤਾ ਜਾਵੇ। ਬਾਕੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ।
ਸਾਡੇ ਕਹਿੰਦੇ ਬੱਚੇ ਵਿਆਹੁਣ ਵਾਲੇ ਸੀ।
ਕੈਪਟਨ ਨਿਰਮਲ ਸਿੰਘ ਸਭਰਾ ਪਿੰਡ ਤੋਂ, ਜਿਹੜੇ ਚੌਂਤੀ ਸਾਲ ਸਰਹੱਦ ਤੇ ਰਾਖੀ ਕਰਦੇ ਆਏ ਆ ਤੇ ਆਪਣੀ ਸਾਰੀ ਛੱਲੀ ਪੂਣੀ ਜਿਹੜੀ ਆ ਉਹ ਜ਼ਮੀਨ ਤੇ ਲਾ ਕੇ, ਬਾਰਾਂ ਕਿੱਲੇ ਜ਼ਮੀਨ ਸਰਕਾਰ ਨੇ ਸਰਕਾਰੀ ਕੋਟੇ ਦੇ ਵਿੱਚ ਕਨੈਕਸ਼ਨ ਦਿੱਤਾ ਵਾ, ਉਹ ਕਨੈਕਸ਼ਨ ਲੈ ਕੇ ਜਿਹੜਾ ਵਾ ਤੇ ਆਪ ਦਾ ਗੁਜ਼ਾਰਾ ਕਰਨ ਦੇ ਆ। ਅੱਜ ਉਹਦੇ ਪੈਲੀ ਦੇ ਲਾਗੇ ਖੱਡ ਲਾ ਕੇ ਬਰਬਾਦੀ। ਤੇ ਅੱਜ ਤੁਸੀਂ ਹੰਝੂ ਖੁਦ ਵੇਖ ਲਓ, ਆਹ ਹਾਲਾਤ ਜਿਹੜੇ ਆ ਪੰਜਾਬ ਤੇ ਕੇਂਦਰ ਸਰਕਾਰ ਨੇ ਬਣਾਤੇ ਆ। ਔਰ ਪੁਲਿਸ ਪ੍ਰਸ਼ਾਸਨ ਉਹ ਪ- ਪਿੱਛੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਇੰਪਲੀਮੈਂਟ ਜਾਰੀ ਕਰਨ ਵਾਸਤੇ ਆਇਆ ਵਾ। ਆਹ ਪੋਕਲੈਂਡਾਂ ਵਾ ਜਿਹੜੀਆਂ ਇਹ ਨੁਕਸਾਨ ਜਿਹੜੀਆਂ ਉਹ ਕਰ ਰਹੀਆਂ ਵਾ। ਤੇ ਆਹ ਲਾਤਾ ਜੇ ਵੀ ਕੰਡਾ, ਜਿੱਤੇ ਰੇਤਾ ਤੁਲ ਕੇ ਵਿਕਣੀ, ਕੁਦਰਤੀ ਖਣਿਜ ਵਾ, ਕੁਦਰਤੀ ਚੀਜ਼ ਵਾ, ਤੇ ਇਹਨੂੰ ਤੁਲ ਕੇ ਵੇਖਣ ਵਾ ਵੇਚਣ ਵਾਸਤੇ ਜਿਹੜਾ ਕੰਡਾ ਲਾਤਾ ਜੀ। ਤੇ ਆਹ ਦਰਿਆ ਜੇ ਨਾਲ ਤੇ ਆਹ ਬੰਨ ਜੀ, ਮਤਲਬ ਦਰਿਆ ਬਿਲਕੁਲ ਬੰਨ ਦੇ ਨਾਲ ਜਿਹੜਾ ਉਹ ਲੱਗਾ ਖੜਾ ਵਾ। ਸੋ ਅਪੀਲ ਵਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਐਦਾਂ ਦੇ ਹਾਲਾਤ ਜਿਹੜੇ ਉਹ ਨਾ ਬਣਾਏ ਜਾਣ, ਲੋਕਾਂ ਨੂੰ ਰੋਟੀ ਖਾਂਦਿਆਂ ਰਹਿਣ ਦਿੱਤਾ ਜਾਵੇ। ਕੈਪਟਨ ਸਾਹਿਬ, ਤੁਸੀਂ ਕੀ ਕਹੋਗੇ?
ਮੇਰੀ ਇਹੀ ਸੈਂਟਰ ਤੇ ਸੈਂਟਰ ਗਵਰਨਮੈਂਟ ਤੇ ਆਪਣੀ ਸਟੇਟ ਗਵਰਨਮੈਂਟ ਤੇ ਬੇਨਤੀ ਆ ਕਿ ਮੇਰੀ ਜ਼ਮੀਨ ਬਚਾਈ ਆ, ਮੈਂ ਮਾਰਿਆ ਜਾਊਂਗਾ ਜੀ। ਮੇਰੀ ਇਹੋ ਹੱਥ ਜੋੜ ਕੇ ਬੇਨਤੀ, ਮੈਂ ਚੌਂਤੀ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਮੈਨੂੰ ਆਹ ਸੇਵਾ ਮਿਲੀ ਲਾਸਟ ਤੇ ਆ ਕੇ। ਜਿੰਨਾ ਪੈਨਸ਼ਨ ਦਾ ਪੈਸਾ ਉਸੇ ਪੈਲੀ ਤੇ ਮੈਂ ਉਹ ਖਰਚ ਕੀਤਾ, ਪੱਚੀ ਲੱਖ ਰੁਪਈਆ ਇਹ ਪੈਨਸ਼ਨ ਤੇ ਮੈਂ ਲਿਮਟ ਬਣਾਈ, ਉਹ ਵੀ ਮੈਂ ਕੀਤਾ, ਮੈਂ ਭਰੂੰਗਾ ਕਿੱਥੋਂ? ਪੱਚੀ ਲੱਖ ਰੁਪਈਆ ਮੇਰਾ ਸਿਰ ਤੇ ਕਰਜ਼ਾ ਅੱਜ ਇਹ ਪੈਲੀ ਦਾ।
ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਹੋਰ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਪੰਜਾਬ ਤੋਂ ਰਿਲੇਟਡ ਅਤੇ ਹੋਰ ਵੀਡੀਓਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਆਪਣੇ ਫੇਸਬੁੱਕ ਪੇਜ ਤੇ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।